ਜਿਹੜੀ ਦਿਲਾਂ ਨੂੰ ਟੁੰਬਦੀ ਹੈ। ਉਹ ਵਕਤ ਵੀ ਹਰੇਕ ਨੇ ਦੇਖਿਆ ਹੈ ਆਪਣੇ ਚੋਂ, ਜਦੋਂ ਇੱਕ ਸਾਲ ਦੇ ਵਿੱਚ 10 ਤੋਂ 15 ਫਿਲਮਾਂ ਰਿਲੀਜ਼ ਹੁੰਦੀਆਂ ਸੀ। ਅੱਜ ਵੇਲਾ ਉਹ ਵਕਤ ਆ ਗਿਆ ਹੈ ਜਦੋਂ 70 ਤੋਂ 80 ਫਿਲਮਾਂ ਰਿਲੀਜ਼ ਹੋ ਜਾਂਦੀਆਂ ਨੇ ਸਾਲ ਦੇ ਵਿੱਚ। ਪਰ ਜਿਵੇਂ ਬਾਗ ਦੇ ਵਿੱਚ ਬੜੇ ਚੁਣਿੰਦਾ ਬੂਟੇ ਐਸੇ ਹੁੰਦੇ ਆ, ਚੁਣਿੰਦਾ ਦਰਖਤ ਐਸੇ ਹੁੰਦੇ ਆ ਜਾਂ ਚੁਣਿੰਦਾ ਫੁੱਲ ਐਸੇ ਹੁੰਦੇ ਆ ਜਿਨ੍ਹਾਂ ਦੀ ਮਹਿਕ ਸਭ ਨੂੰ ਖਿੱਚਦੀ ਹੈ, ਉਦਾਂ ਹੀ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਜਿਹੜੀਆਂ ਫਿਲਮਾਂ ਦੀ ਮਹਿਕ ਕਹਿ ਲਈਏ ਜਾਂ ਜਿਹੜੀਆਂ ਫਿਲਮਾਂ ਦੇ ਵਿਸ਼ਿਆਂ ਨੇ ਸਭ ਨੂੰ ਟੁੰਬਿਆ ਹੈ, ਉਹ ਬੜੀਆਂ ਚੁਣਿੰਦਾ ਨੇ, ਘੱਟ ਨੇ। 2016 ਦੇ ਵਿੱਚ ਆਈ ਅਰਦਾਸ, ਫਿਰ 2019 ਦੇ ਵਿੱਚ ਅਰਦਾਸ ਕਰਾਂ, ਫਿਰ ਉਸ ਤੋਂ ਬਾਅਦ 2024 ਦਾ ਇਹ ਸਾਲ Ardaas Sarbat De Bhale Di। ਔਰ ਇਹ ਹਰੇਕ ਦੇ ਦਿਲ ਦੀ ਆਵਾਜ਼ ਹੁੰਦੀ ਹੈ ਜਿਹੜੀ ਆਪਣੇ ਬਲੱਡ 'ਚ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।